ਸਭ ਤੋਂ ਪਹਿਲਾਂ ਜਿੰਨੇ ਵੀ PSTET union ਦੇ ਅਫੀਸ਼ੀਅਲ YouTube channel ਦੇ ਨਾਲ ਜੁੜੇ ਨੇ, ਉਹਨਾਂ ਸਾਰਿਆਂ ਦਾ PSTET union ਦੇ ਅਫੀਸ਼ੀਅਲ YouTube channel ਦੇ ਉੱਪਰ ਸਵਾਗਤ ਹੈ। ਦੋਸਤੋ, ਅੱਜ ਇੱਕ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਕਾਫੀ ਲੰਮਾ ਸਮਾਂ ਹੋ ਗਿਆ ਐਫਰਟਸ ਕਰਦੇ ਨੂੰ, ਯੂਨੀਅਨ ਨੂੰ ਲਗਾਤਾਰ ਕੰਟੀਨਿਊ ਵਰਕ ਚੱਲ ਰਿਹਾ ਹੈ। ਇਹ ਤੁਸੀਂ ਵੀ ਜਾਣਦੇ ਹੋ, ਵੀਡੀਓ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਅਸੀਂ ਸਭ ਕੁਝ ਜਿਹੜਾ ਤੁਸੀਂ ਦੇਖਦੇ ਰਹਿੰਦੇ ਹੋ, ਚਾਹੇ ਉਹ ਗੱਲ ਹੋਵੇ ਪਿੱਛੇ ਟੈਟ ਬਜ਼ਰ ਅਕੈਡਮੀ ਦੇ ਅਫੀਸ਼ੀਅਲ YouTube channel ਦੇ ਉੱਪਰ ਆਉਣ ਦੀ, ਕਮੇਟੀ ਦੇ ਉੱਪਰ ਸਾਰੀ ਗੱਲਾਂ ਰੱਖਣ ਦੀ, ਸ਼ੇਅਰ ਕਰਨ ਦੀ, ਚਾਹੇ ਉਹ ਗੱਲ ਹੋਵੇ ਅਰੋੜਾ ਕਲਾਸਿਸ ਦੇ ਪਲੇਟਫਾਰਮ ਤੇ ਆਉਣ ਦੀ, ਉੱਥੇ ਆਪਦੀਆਂ ਗੱਲਾਂ ਸਾਂਝੇ ਕੀਤੀਆਂ ਔਰ ਜੋ ਹੁੰਗਾਰਾ ਮਿਲਿਆ ਆਪਾਂ ਨੂੰ, ਜੋ ਪੋਜ਼ਿਟਿਵ ਰਿਜ਼ਲਟ ਮਿਲਾ, ਤਾਂ ਉਸ ਦੀ ਇੱਕ ਜਿਹੜੀ ਅਪਡੇਟ ਅੱਜ ਸਾਹਮਣੇ ਆਈ ਹੈ, ਉਹ ਕੀ ਆਈ ਹੈ, ਅੱਗੇ ਦਾ ਕੀ ਰਣਨੀਤੀ ਹੋਵੇਗੀ ਯੂਨੀਅਨ ਦੀ, ਉਹ ਸਾਰੀ ਗੱਲਬਾਤ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਇੱਕ ਵਾਰ ਬੇਨਤੀ ਹੈ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਹੈ ਜਿਹੜੇ PSTET ਦੇ ਪੇਪਰ ਰਿਲੇਟਡ, PSTET union ਦੀ ਕੋਈ ਜਿਹੜੀ ਮੀਟਿੰਗ ਹੁੰਦੀ ਹੈ ਉਸ ਦੇ ਰਿਲੇਟਡ ਕੋਈ ਵੀ ਜਾਣਕਾਰੀ ਹੁੰਦੀ ਹੈ, ਤੁਹਾਨੂੰ ਇਸ ਚੈਨਲ ਦੇ ਉੱਪਰ ਅਸੀਂ ਸਾਂਝੀ ਕਰਦੇ ਰਹਿੰਦੇ ਹਾਂ ਔਰ ਕਰਦੇ ਰਵਾਂਗੇ। ਹਰ ਇੱਕ ਚੀਜ਼ ਦੀ ਫੈਕਟ ਦੀ ਜਾਣਕਾਰੀ ਟੀਚਿੰਗ ਐਗਜ਼ਾਮ ਦੀ ਤੁਹਾਨੂੰ ਇਸ ਚੈਨਲ ਦੇ ਉੱਪਰ ਦੇਖਣ ਨੂੰ ਮਿਲੂਗੀ ਔਰ ਤੁਸੀਂ ਹਮੇਸ਼ਾ ਦੇਖਦੇ ਹੋ। ਤੁਹਾਨੂੰ ਅਸੀਂ ਇਸ ਚੀਜ਼ ਦੇ ਲਈ ਜਿਹੜਾ ਹੈ ਹਮੇਸ਼ਾ ਅਵੇਅਰ ਕਰਦੇ ਰਹਿੰਦੇ ਹਾਂ। ਜੋ ਵੀ ਫੈਕਟ ਡਿਪਾਰਟਮੈਂਟ ਤੋਂ ਸਾਂਝੇ ਹੁੰਦੇ ਨੇ ਜਾਂ ਕਿਸੇ ਪ੍ਰਸ਼ਾਸਨ ਅਧਿਕਾਰੀ ਨਾਲ ਸਾਡੀ ਗੱਲਬਾਤ ਹੁੰਦੀ ਹੈ, ਉਹ ਅਸੀਂ ਹਰ ਇੱਕ ਚੀਜ਼ ਦੀ ਜਾਣਕਾਰੀ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਦੇ ਹਾਂ, ਚਾਹੇ ਕਿਸੇ ਵੀ ਮਾਧਿਅਮ ਦੇ ਰਾਹੀਂ, ਗਰੁੱਪ ਦੇ ਰਾਹੀਂ, WhatsApp ਗਰੁੱਪਾਂ ਦੇ ਰਾਹੀਂ, Telegram channel ਦੇ ਗਰੁੱਪਾਂ ਦੇ ਰਾਹੀਂ ਜਾਂ ਉਹ ਕਿਸੇ ਦੇ ਮਾਧਿਅਮ ਦੇ ਰਾਹੀਂ, YouTube channel ਦੇ ਰਾਹੀਂ, ਜੇ ਗੱਲ ਹੋਵੇ Instagram channel ਦੀ, ਤਾਂ ਉਸ ਦੇ ਉੱਪਰ ਵੀ ਜਿਹੜਾ ਤੁਹਾਨੂੰ ਹਰ ਇੱਕ ਚੀਜ਼ ਦੀ ਜਾਣਕਾਰੀ ਜਿਹੜੀ ਹੈ ਟਾਈਮ ਟੂ ਟਾਈਮ, ਜਿਹੜਾ ਐਗਜ਼ੈਕਟਲੀ ਟਾਈਮ ਦੇ ਉੱਪਰ ਜਿਹੜੇ ਤੁਹਾਨੂੰ ਪੋਸਟ ਪਾ ਕੇ ਸਾਂਝੀ ਕੀਤੀ ਜਾਂਦੀ ਹੈ। ਤਾਂ ਅੱਜ ਇੱਕ ਨਵੀਂ ਜਾਣਕਾਰੀ ਜਿਹੜੀ ਸਾਂਝੀ ਕਰਨ ਲੱਗੇ ਹਾਂ। ਤਾਂ ਯੂਨੀਅਨ ਦੀ ਕਮੇਟੀ ਵੱਲੋਂ ਜਿਹੜਾ 19 ਜੁਲਾਈ ਨੂੰ ਇੱਕ ਧਰਨਾ ਉਲੀਕਿਆ ਗਿਆ ਸੀ ਸੰਗਰੂਰ ਦੀ ਧਰਤੀ ਦੇ ਉੱਪਰ, ਤਾਂ ਉਸ ਦੇ ਬਾਬਤ ਆਪਣੀਆਂ ਮੰਗਾਂ ਕੀ ਸੀਗੀਆਂ, ਉਹ ਤੁਹਾਡੇ ਨਾਲ ਸਲਾਈਡ ਦੇ ਉੱਪਰ ਦਿਖਾਈਆਂ ਗਈਆਂ ਕਿ PSTET ਦਾ ਪੇਪਰ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਜਾਰੀ ਕੀਤਾ ਜਾਵੇ ਔਰ PSTET ਦਾ ਪੇਪਰ ਪੋਸਟਾਂ ਤੋਂ ਪਹਿਲਾਂ ਲਿਆ ਜਾਵੇ ਔਰ PSTET ਦਾ ਪੇਪਰ ਦਿੱਤੇ ਗਏ ਸਿਲੇਬਸ ਅਨੁਸਾਰ ਲਿਆ ਜਾਵੇ ਔਰ PSTET ਦੀਆਂ ਪੋਸਟਾਂ, ਜਿਹੜਾ ਪੋਸਟਾਂ ਹੁੰਦੀਆਂ, ਦੂਜੀਆਂ ਪੋਸਟਾਂ ਦੀ ਤਰਜ਼ ਤੇ ਇੱਕ PSTET ਦਾ ਕੈਲੰਡਰ ਜਾਰੀ ਕੀਤਾ ਜਾਵੇ। ਜਿਸ ਤਰ੍ਹਾਂ ਯਾਨੀ ਕਿ ਮੈਂ ਇਸ ਚੀਜ਼ ਦੇ ਉੱਪਰ ਕਲੈਰਿਟੀ ਦੇ ਦਿਆਂ, ਤਾਂ ਉਹ ਕਲੈਰਿਟੀ ਇਹ ਹੈ ਕਿ ਜਿੱਦਾਂ ਪੰਜਾਬ ਪੁਲਿਸ ਦਾ ਪੰਜਾਬ ਸਰਕਾਰ ਨੇ ਕੈਲੰਡਰ ਜਾਰੀ ਕੀਤਾ ਹੈ, ਤਾਂ ਉਸੇ ਤਰ੍ਹਾਂ PSTET ਦਾ ਪੇਪਰ ਦਾ ਵੀ ਕੈਲੰਡਰ ਜਿਹੜਾ ਹੈ ਉਹ ਬਣਨਾ ਚਾਹੀਦਾ ਹੈ, ਕਿਉਂਕਿ ਇਸ ਚੀਜ਼ ਦੇ ਉੱਪਰ ਪੰਜਾਬ ਸਰਕਾਰ ਕੰਮ ਨਹੀਂ ਕਰ ਰਹੀ। ਇਸ ਚੀਜ਼ ਦੀ ਕਲੈਰਿਟੀ ਤੁਹਾਨੂੰ ਅਸੀਂ ਪਹਿਲਾਂ ਵੀ ਦੇ ਚੁੱਕੇ ਹਾਂ। ਤਾਂ ਇਹ ਕੁਝ ਮੰਗਾਂ ਸੀ ਜਿਸ ਬਾਬਤ ਆਪਾਂ ਜਿਹੜਾ ਇੱਕ ਕੱਲ ਸੰਗਰੂਰ ਦੀ ਧਰਤੀ ਦੇ ਉੱਪਰ ਇੱਕ ਰੋਸ ਮਾਰਚ ਰੱਖਿਆ ਗਿਆ ਸੀਗਾ ਤਾਂ ਯੂਨੀਅਨ ਵੱਲੋਂ, ਤਾਂ ਉਸ ਦੇ ਬਾਬਤ ਜਿਹੜਾ ਆਪਾਂ ਨੂੰ।
ਇੱਕ ਜਿਹੜੀ ਹੈ ਖੁਸ਼ਖਬਰੀ ਮਿਲੀ ਹੈ, ਉਹ ਖੁਸ਼ਖਬਰੀ ਕੀ ਹੈ, ਉਹ ਨੈਕਸਟ ਸਲਾਈਡ ਦੇ ਉੱਪਰ ਤੁਹਾਨੂੰ ਦਿਖਾਵਾਂਗੇ। ਤੁਸੀਂ ਸ਼ਾਇਦ ਗਰੁੱਪਾਂ ਦੇ ਵਿੱਚ ਦੇਖ ਵੀ ਲਿਆ ਹੋਵੇਗਾ ਜਿਹੜੀ ਅੱਜ ਦੀ ਡੇਟ ਦੇ ਵਿੱਚ ਜਿਹੜੀ ਇਹ ਖੁਸ਼ਖਬਰੀ ਆਈ ਹੈ। ਤਾਂ ਪਹਿਲਾਂ ਮੈਂ ਇਹ ਗੱਲ ਸਾਂਝੀ ਕਰ ਦਿਆਂ ਕਿ ਜਿਹੜਾ ਕੱਲ 19 ਜੁਲਾਈ ਨੂੰ ਜਿਹੜਾ ਦਿਨ ਸ਼ੁੱਕਰਵਾਰ ਨੂੰ ਪ੍ਰੋਟੈਸਟ ਰੱਖਿਆ ਗਿਆ ਸੀਗਾ, ਉਹ ਇੱਕ ਵਾਰੀ ਕੁਝ ਕਾਰਨਾਂ ਕਰਕੇ ਮੁਲਤਵੀ ਕੀਤਾ ਗਿਆ ਹੈ। ਉਹ ਕਾਰਨ ਕੀ ਹਨ ਕਿ ਆਪਾਂ ਨੂੰ ਜਿਹੜੀ ਯੂਨੀਅਨ ਨੂੰ ਇੱਕ ਮੀਟਿੰਗ ਜਿਹੜੀ ਹੈ ਸੱਦਾ ਦਿੱਤਾ ਗਿਆ ਹੈ ਮੀਟਿੰਗ ਨੂੰ। ਤਾਂ ਮੀਟਿੰਗ ਜਿਹੜੀ ਹੋਣ ਜਾ ਰਹੀ ਹੈ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਦੇ ਨਾਲ 5 ਤਰੀਕ ਨੂੰ, 5 ਅਗਸਤ ਨੂੰ 11 ਵਜੇ ਤਕਰੀਬਨ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਹੋਣ ਜਾ ਰਹੀ ਹੈ। ਮੀਟਿੰਗ ਦਾ ਕੀ ਸਿੱਟਾ ਹੈ, ਮੀਟਿੰਗ ਕਿਉਂ ਮਿਲ ਰਹੀ ਹੈ? ਤਾਂ ਉਸ ਦਾ ਜਿਹੜਾ ਸਿਸਟਮ ਇਹ ਹੈ ਕਿ ਯੂਨੀਅਨ ਦੀਆਂ ਮੰਗਾਂ ਪ੍ਰਤੀ ਜਿਹੜਾ ਇੱਕ ਮੀਟਿੰਗ ਆਰਗੇਨਾਈਜ਼ ਕੀਤੀ ਜਾ ਰਹੀ ਹੈ। ਮੀਟਿੰਗ ਦੇ ਵਿੱਚ ਜਿਹੜੇ ਯੂਨੀਅਨ ਦੀ ਕਮੇਟੀ ਨੂੰ ਸੱਦਾ ਦਿੱਤਾ ਗਿਆ ਹੈ, ਤਾਂ ਯੂਨੀਅਨ ਦੀ ਮੰਗਾਂ ਪ੍ਰਤੀ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ। ਤਾਂ ਸਾਥੀਓ, ਕੁਝ ਗੱਲਾਂ ਗਰੁੱਪ ਦੇ ਵਿੱਚ ਚੱਲ ਰਹੀਆਂ ਅੱਜ, ਉਹ ਵੀ ਸਾਥੀ ਬੋਲ ਰਹੇ ਆ ਜਿਨ੍ਹਾਂ ਨੇ ਕਦੇ ਗਰੁੱਪ ਦੇ ਵਿੱਚ ਜਵਾਬ ਤੱਕ ਨਹੀਂ ਦਿੱਤਾ। ਉਹਨਾਂ ਦਾ ਰਿਐਕਸ਼ਨ ਕੀ ਆ ਰਿਹਾ ਕਿ ਅਸੀਂ ਤਿਆਰ ਸੀਗੇ ਧਰਨੇ ਦੇ ਉੱਪਰ ਆਉਣ ਦੇ ਲਈ ਔਰ ਮੀਟਿੰਗ ਕਿਉਂ ਲਈ ਗਈ ਯੂਨੀਅਨ ਵੱਲੋਂ? ਤਾਂ ਸਾਥੀਓ, ਮੈਂ ਇਸ ਚੀਜ਼ ਦੇ ਉੱਪਰ ਕਲੈਰਿਟੀ ਦੇ ਦਿਆਂ ਕਿ ਸਾਨੂੰ ਹਜੇ ਪੋਜ਼ਿਟਿਵ ਰਿਜ਼ਲਟ ਉਸ ਤਰ੍ਹਾਂ ਦਾ ਨਹੀਂ ਲੱਗ ਰਿਹਾ ਸੀ। ਜੋ ਸਾਡੇ ਕੋਲ ਫੈਕਟ ਆਏ, ਉਹ ਫੈਕਟ ਓਨੇ ਪੋਜ਼ਿਟਿਵ ਨਹੀਂ ਸੀਗੇ ਜੋ ਅਸੀਂ ਐਕਸਪੈਕਟ ਕਰੇ ਸੀ ਤੁਹਾਡੇ ਕੋਲੋਂ, ਠੀਕ ਹੈ? ਤਾਂ ਹਰ ਇੱਕ ਚੀਜ਼ ਨੂੰ ਨੈਗੇਟਿਵ ਨਾ ਸੋਚਿਆ ਕਰੋ। ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਇੱਕ ਪੋਜ਼ਿਟਿਵ ਔਰ ਨੈਗੇਟਿਵ। ਹਮੇਸ਼ਾ ਆਪਾਂ ਨੈਗੇਟਿਵ ਚੀਜ਼ਾਂ ਵੱਲ ਹੀ ਕਿਉਂ ਅਟਰੈਕਟ ਹੁੰਨੇ ਆ, ਆਪਾਂ ਪੋਜ਼ਿਟਿਵ ਕਿਉਂ ਨਹੀਂ ਸੋਚਦੇ? ਜੇ ਮੈਂ ਗੱਲ ਕਰਾਂ ਪਿਛਲੇ ਪੇਪਰ ਦੀ, 12 ਮਾਰਚ 2023 ਨੂੰ ਜਿਹੜਾ ਪੇਪਰ ਹੋਇਆ, ਉਸ ਦੀ ਜਿਹੜੀ ਧਰਨਾ ਰੱਖਿਆ ਗਿਆ ਸੀ, ਉਹ 18 ਫਰਵਰੀ ਨੂੰ ਰੱਖਿਆ ਗਿਆ ਸੀ, 18 ਫਰਵਰੀ 2023 ਦੇ ਵਿੱਚ। ਔਰ ਉਸ ਧਰਨੇ ਦੌਰਾਨ ਉਸ ਦਿਨ ਕੋਈ ਜਿਹੜਾ ਨੋਟੀਫਿਕੇਸ਼ਨ ਸੀਗਾ ਉਸ ਦਿਨ ਨਹੀਂ ਜਾਰੀ ਹੋਇਆ ਸੀਗਾ। ਉਸ ਦੇ ਬਾਬਤ ਵੀ ਜਿਹੜੀ ਹੈ ਮਾਨਯੋਗ ਡਾਇਰੈਕਟਰ ਸਾਹਿਬ ਦੇ ਨਾਲ ਮੀਟਿੰਗ ਮਿਲੀ ਸੀ ਯੂਨੀਅਨ ਨੂੰ, ਔਰ ਮੀਟਿੰਗ ਜਿਹੜੀ ਹੈ ਹੋਈ ਨਹੀਂ ਸੀ। ਔਰ ਉਸ ਤੋਂ ਬਾਅਦ ਜਿਹੜਾ ਹੈ ਨੋਟੀਫਿਕੇਸ਼ਨ ਜਿਹੜਾ ਪੰਜਾਬ ਸਰਕਾਰ ਵੱਲੋਂ PSTET ਦਾ ਪੇਪਰ ਜਿਹੜਾ ਜਾਰੀ ਕਰ ਦਿੱਤਾ ਗਿਆ ਸੀਗਾ। ਉਸ ਦੀਆਂ ਜਿਹੜੀਆਂ ਕੀ ਕਮੀਆਂ ਰਹੀਆਂ, ਉਹ ਤੁਹਾਨੂੰ ਸਭ ਨੂੰ ਪਤਾ ਨੇ, ਉਹ PSTET paper ਦੀਆਂ। ਉਸ ਦਾ ਨਤੀਜਾ ਕੀ ਰਿਹਾ? ਜਿਹੜੀਆਂ ਮੀਟਿੰਗਾਂ ਨਾ ਕਰਨ ਦਾ ਨਤੀਜਾ ਉਹ ਰਿਹਾ ਕਿ ਯੂਨੀਅਨ ਦੀਆਂ ਮੰਗਾਂ ਪੰਜਾਬ ਸਰਕਾਰ ਦੇ ਉੱਪਰ ਤੱਕ ਪਹੁੰਚੀਆਂ ਹੀ ਨਹੀਂ। ਸਿਰਫ ਦਬਾਅ ਇਹ ਰਿਹਾ ਕਿ ਧਰਨੇ ਤੇ ਧਰਨਾ, ਧਰਨੇ ਤੇ ਧਰਨਾ। ਹਮੇਸ਼ਾ ਸਾਥੀਓ ਕਹਿੰਦੇ ਨਾ, ਹਮੇਸ਼ਾ ਸਮਾਰਟ ਵਰਕਰ ਬਣਨਾ ਚਾਹੀਦਾ, ਹਾਰਡ ਵਰਕਰ ਨਹੀਂ। ਤਾਂ ਸਾਥੀਓ, ਜਿਹੜਾ ਫੈਸਲਾ ਲਿਆ ਜਾਂਦਾ ਹੈ ਯੂਨੀਅਨ ਵੱਲੋਂ, ਉਹ ਕਾਫੀ ਸੋਚ ਵਿਚਾਰ ਕੇ ਲਿਆ ਜਾਂਦਾ ਹੈ। ਨਾਲੇ ਇਹ ਇਕੱਲਾ ਕਮੇਟੀ ਦਾ ਫੈਸਲਾ ਨਹੀਂ ਹੁੰਦਾ, ਇਹ ਸੰਬੰਧਿਤ ਕੈਡਰ ਦਾ ਫੈਸਲਾ ਹੁੰਦਾ ਜੋ ਸਾਥੀ ਧਰਨੇ ਦੇ ਵਿੱਚ ਸ਼ਾਮਲ ਹੋਣ ਲਈ ਜਿਹੜੇ ਹਾਂ ਪੱਖੀ ਜਿਹੜਾ ਹੁੰਗਾਰਾ ਭਰਦੇ ਆ। ਜੇ ਮੈਂ ਗੱਲ ਕਰਾਂ ਕੱਲ ਕੁਝ ਸਾਥੀਆਂ ਦਾ ਸਾਨੂੰ 162 ਸਾਥੀਆਂ ਦਾ ਜਿਹੜਾ ਰਿਐਕਸ਼ਨ ਆਇਆ ਸੀਗਾ, ਯੈਸ ਦਾ ਰਿਐਕਸ਼ਨ ਸੀ। ਅੱਜ ਸਾਨੂੰ 162 ਜਣਿਆਂ ਦੇ ਫੋਨ ਕਾਲਸ ਨਹੀਂ ਆਏ, ਜਾਂ 162 ਜਣਿਆਂ ਨੇ ਫੋਨ ਕਾਲ ਕਰਕੇ ਇਹ ਨਹੀਂ ਪੁੱਛਿਆ ਕਿ ਸੰਬੰਧਿਤ ਸਾਡਾ ਜਾਣ ਦਾ ਅਰੇਂਜਮੈਂਟ ਕੀ ਕੀਤਾ ਯੂਨੀਅਨ ਨੇ। ਹਜੇ ਤੱਕ ਕਿ ਸਾਡੇ ਕੋਲੋਂ ਇਸ ਚੀਜ਼ ਦਾ ਪ੍ਰੂਫ ਵੀ ਨੇ, ਜੋ ਮੈਂ ਜੇ ਕਹੋਗੇ ਤਾਂ ਮੈਂ ਪਰਸਨਲੀ ਤੌਰ ਤੇ ਵੀ ਮੈਂ ਉਸ ਚੀਜ਼ ਦਾ ਜਿਹੜੀ ਕਲੈਰਿਟੀ ਦੇ ਦੂੰਗਾ। ਕਿੰਨੇ ਸਾਥੀਆਂ ਨੇ ਸਾਡੇ ਤੱਕ ਅਪਰੋਚ ਕੀਤੀ ਕਿ ਅਸੀਂ ਜਾਣ ਲਈ ਤਿਆਰ ਹਾਂ ਔਰ ਸਾਨੂੰ ਇੱਥੋਂ ਜਿਹੜੇ ਸੰਬੰਧਿਤ ਸਾਧਨ ਦਾ ਸਾਨੂੰ ਅਰੇਂਜਮੈਂਟ ਦੱਸੋ ਕਿ ਕੀ ਹੈ, ਕਿਸ ਤਰ੍ਹਾਂ ਦਾ ਜਿਹੜਾ ਸਾਧਨ ਹੈ ਉਹ ਜਾ ਰਿਹਾ ਹੈ। ਤਾਂ ਸਾਥੀਓ, ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਇੱਕ ਫਰੰਟ ਦੇ ਉੱਪਰ ਆ ਕੇ ਕੰਮ ਕਰਨਾ ਬਹੁਤ ਔਖਾ ਹੈ। ਗੱਲਾਂ ਸਾਰੇ ਕਰਦੇ ਹੈ, ਠੀਕ ਹੈ। ਤਾਂ ਹਰੇਕ ਚੀਜ਼ ਨੂੰ ਨੈਗੇਟਿਵ ਨਾ ਸੋਚਿਆ ਕਰੋ, ਉਸ ਚੀਜ਼ ਦੇ ਪੋਜ਼ਿਟਿਵ ਪੁਆਇੰਟ ਵੀ ਸੋਚਿਆ ਕਰੋ ਕਿ ਜੇ ਅਗਰ ਮੀਟਿੰਗ ਮਿਲੀ ਹੈ ਤਾਂ ਮੀਟਿੰਗ ਦਾ ਜਾਂ ਪੋਜ਼ਿਟਿਵ ਨਤੀਜਾ ਵੀ ਰਹਿ ਸਕਦਾ ਹੈ, ਠੀਕ ਹੈ ਨਾ। ਹਰੇਕ ਵਾਰ ਇਹ ਨਹੀਂ ਹੁੰਦਾ ਕਿ ਧਰਨੇ ਦੌਰਾਨ ਆਪਣਾ ਸ਼ਾਮ ਨੂੰ ਨੋਟੀਫਿਕੇਸ਼ਨ ਆਊਟ ਹੁੰਦਾ ਹੈ। ਤਾਂ ਮੈਂ ਤੁਹਾਨੂੰ ਇੱਕ ਚੀਜ਼ ਇਹ ਵੀ ਦੱਸ ਦਿਆਂ ਕਿ ਅੱਜ ਦੀ ਡੇਟ ਦੇ ਵਿੱਚ ਇੱਕ ਧਰਨਾ ਲੱਗਿਆ ਸੰਗਰੂਰ ਦੀ ਧਰਤੀ ਦੇ ਉੱਪਰ, ਉਹਨਾਂ ਨੂੰ ਵੀ ਉਹੀ ਤਰੀਕ ਦੀ ਮੀਟਿੰਗ ਮਿਲੀ ਹੈ ਜੋ ਤਰੀਕ ਦੀ ਮੀਟਿੰਗ ਆਪਾਂ ਨੂੰ ਮਿਲੀ ਹੈ। ਆਪਣਾ ਧਰਨਾ ਕੱਲ ਦਾ ਸੀਗਾ, ਉਹਨਾਂ ਦਾ ਧਰਨਾ ਅੱਜ ਲੱਗਿਆ, ਬਟ ਉਹਨਾਂ ਦਾ ਜਿਹੜਾ ਮੀਟਿੰਗ ਮਿਲੀ ਹੈ ਉਹਨਾਂ ਨੂੰ ਵੀ 5 ਅਗਸਤ ਦੀ ਮਿਲੀ ਹੈ, ਜੋ PSTET union ਦੀ ਮੀਟਿੰਗ ਮਿਲ ਰਹੀ ਹੈ, ਜੋ ਉਹਨਾਂ ਨੂੰ ਜਿਹੜਾ ਆਪਾਂ ਨੂੰ ਪੋਜ਼ਿਟਿਵ ਪੁਆਇੰਟ ਜਿਹੜਾ ਆਪਾਂ ਨੂੰ ਮਿਲਿਆ। ਤਾਂ ਹਰੇਕ ਵਾਰ ਨੈਗੇਟਿਵ ਨਾ ਸੋਚਿਆ ਕਰੋ, ਹਰੇਕ ਚੀਜ਼ ਦਾ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਪੋਜ਼ਿਟਿਵ ਨੈਗੇਟਿਵ। ਪੋਜ਼ਿਟਿਵ ਪੁਆਇੰਟ ਦੇ ਨਾਲ ਸੋਚ ਕੇ ਨੈਗੇਟਿਵ ਪੁਆਇੰਟ ਸੋਚਿਆ ਕਰੋ। ਜੇ ਪੋਜ਼ਿਟਿਵ ਆ ਨਹੀਂ ਹੋ ਸਕਦਾ ਤਾਂ ਨੈਗੇਟਿਵ ਕੀ ਹੋ ਸਕਦਾ ਹੈ, ਠੀਕ ਹੈ ਨਾ। ਹੁਣ ਮੇਰਾ ਵੀਡੀਓ ਪਾਉਣ ਦਾ ਮਕਸਦ ਕੀ ਸੀਗਾ? ਵੀਡੀਓ ਪਾਉਣ ਦਾ ਮਕਸਦ ਇਹ ਹੈ, ਹੁਣ ਤੁਹਾਨੂੰ ਸਭ ਨੂੰ ਪਤਾ ਲੱਗ ਗਿਆ ਕਿ 5/8/2024 ਨੂੰ PSTET union ਦੀ ਮੀਟਿੰਗ ਹੋਣ ਜਾ ਰਹੀ ਹੈ ਪੰਜਾਬ ਭਵਨ ਦੇ ਵਿੱਚ ਚੰਡੀਗੜ੍ਹ ਵਿਖੇ। ਤਾਂ ਮੀਟਿੰਗ ਹੋਣ ਜਾ ਰਹੀ ਹੈ, ਇਹ ਸਭ ਨੂੰ ਪਤਾ ਹੈ। ਮੀਟਿੰਗ ਸਕਸੈਸਫੁਲ ਰਹਿਣ ਦਾ ਜਿਹੜਾ ਜੋ ਆਪਾਂ ਸਕਸੈਸਫੁਲ ਕਰ ਸਕਦੇ ਹਾਂ ਮੀਟਿੰਗ ਨੂੰ, ਉਸ ਦਾ ਹੁਣ ਤੁਸੀਂ ਵਿਉਂਤਬੰਦੀ ਸੁਣੋ ਜੋ ਤੁਹਾਨੂੰ ਕਮੇਟੀ ਕਹਿ ਰਹੀ ਹੈ। ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਮੇਰਾ ਮੋਬਾਈਲ ਨੰਬਰ ਪੱਟੀ ਦੇ ਉੱਪਰ ਚੱਲ ਰਿਹਾ। ਤੁਸੀਂ ਜੋ ਵੀ ਯੂਨੀਅਨ ਦਾ ਮੰਗ ਪੱਤਰ ਹੈ, ਤੁਸੀਂ ਆਪਦੇ ਹਲਕੇ ਦੇ ਜਿੱਥੋਂ ਵੀ ਤੁਸੀਂ ਬਿਲੋਂਗ ਕਰਦੇ ਹੋ, ਆਪਦੇ ਹਲਕੇ ਦੇ MLA ਨੂੰ ਮਿਲੋ। MLA ਨੂੰ ਮਿਲਣਾ ਕਿਵੇਂ, ਉਹਦੇ ਨਾਲ ਕੰਟੈਕਟ ਕਿਵੇਂ ਕਰਨਾ ਹੈ? ਜੇ ਤੁਸੀਂ ਪਿੰਡ ਦੇ ਵਿੱਚ ਬਿਲੋਂਗ ਕਰਦੇ ਹੋ ਤਾਂ ਪਿੰਡ ਦੇ ਸਰਪੰਚ ਦੇ ਨਾਲ ਕੰਟੈਕਟ ਕਰੋ, ਉਹਨਾਂ ਤੋਂ ਕੰਟੈਕਟ ਕਰਵਾਓ ਔਰ ਉਹਨਾਂ ਤੋਂ ਕੰਟੈਕਟ ਕਰਵਾ ਕੇ MLA ਨੂੰ ਮਿਲੋ ਔਰ ਇੱਕ ਮੰਗ ਪੱਤਰ ਦਿਓ। ਮੰਗ ਪੱਤਰ ਦੇਣ ਦੌਰਾਨ ਇੱਕ ਫੋਟੋ ਕਲਿੱਕ ਕਰੋ ਔਰ ਇੱਕ ਉੱਥੇ ਮੌਕੇ ਦੇ ਉੱਪਰ ਜਿਹੜਾ ਮਾਣਯੋਗ ਸਿੱਖਿਆ ਮੰਤਰੀ ਸਾਹਿਬ ਨੂੰ ਇੱਕ ਕਾਲ ਕਰਾਓ। ਕਾਲ ਦੇ ਵਿੱਚ ਤੁਸੀਂ ਇਹ ਫੋਨ ਕਰਾ ਕੇ ਕਹੋ ਕਿ ਜਿਹੜੀ ਸਾਡੀ ਯੂਨੀਅਨ ਦੀ ਮੀਟਿੰਗ ਹੋਣ ਜਾ ਰਹੀ ਹੈ 5 ਤਰੀਕ ਨੂੰ, 5 ਅਗਸਤ ਨੂੰ, ਉਸ ਦੇ ਵਿੱਚ ਅਗਰ ਸਾਡਾ ਪੋਜ਼ਿਟਿਵ ਰਿਜ਼ਲਟ ਨਹੀਂ ਆਉਂਦਾ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਸ ਹਲਕੇ ਤੋਂ ਇੰਨੇ ਕੈਂਡੀਡੇਟ ਬਿਲੋਂਗ ਕਰਦੇ ਹਾਂ ਔਰ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਤੀਖਾ ਸੰਘਰਸ਼ ਜਿਹੜਾ ਉਲੀਕਾਂਗੇ। ਠੀਕ ਹੈ ਸਾਥੀਓ, ਇੰਨੀ ਮੇਰੀ ਅਪੀਲ ਹੈ, ਇਹ ਕੰਮ ਤੁਸੀਂ ਕਰੋਗੇ ਤਾਂ 5 ਤਰੀਕ ਦੀ ਮੀਟਿੰਗ 101% ਆਪਾਂ ਨੂੰ ਪ੍ਰਸ਼ਾਸਨ ਨੇ ਵੀ ਵਿਸ਼ਵਾਸ ਦਿਵਾਇਆ ਕਿ 101% ਜਿਹੜੀ ਹੈ ਮੀਟਿੰਗ ਪੋਜ਼ਿਟਿਵ ਰਹੂਗੀ। ਹਰੇਕ ਵਾਰ ਇਹ ਮਤਲਬ ਨਹੀਂ ਹੁੰਦਾ ਕਿ ਜੇ ਪਿਛਲੀ ਵਾਰ ਆਪਾਂ ਨੂੰ ਜਿਹੜਾ ਨੈਗੇਟਿਵ ਪੁਆਇੰਟ ਦਿਖਿਆ ਜਾਂ ਆਪਣਾ ਕੋਈ ਹੱਲ ਨਹੀਂ ਹੋਇਆ, ਤਾਂ ਇਸ ਵਾਰੀ ਮੀਟਿੰਗ ਵੀ ਜਿਹੜੀ ਇਸ ਸੰਬੰਧਿਤ, ਇਸ ਬਾਬਤ ਹੋਊਗੀ ਕਿ ਜਿਹੜਾ ਮੀਟਿੰਗ ਦਾ ਕੋਈ ਰਿਜ਼ਲਟ ਨਹੀਂ ਆਊਗਾ। ਸਾਥੀਓ, ਹਰੇਕ ਵਾਰ ਨੈਗੇਟਿਵ ਨਾ ਹੋਇਆ ਕਰੋ, ਤਾਂ ਤੁਹਾਡੇ ਨੈਗੇਟਿਵ ਹੋਣ ਨਾਲ ਸਾਡਾ ਮਨੋਬਲ ਟੁੱਟਦਾ ਹੈ ਜੋ ਫਰੰਟ ਤੇ ਕੰਮ ਕਰ ਰਹੇ ਆ। ਤਾਂ ਇਹਨਾਂ ਚੀਜ਼ਾਂ ਦੇ ਉੱਪਰ ਗੌਰ ਕਰਿਆ ਕਰੋ। ਜੇ ਅਗਰ ਤੁਹਾਨੂੰ ਅਸੀਂ ਕੁਝ ਕਹਿ ਰਹੇ ਹਾਂ ਜਾਂ ਅਗਰ ਕੋਈ ਅਸੀਂ ਫੈਸਲਾ ਲਿਆ, ਤਾਂ ਸ਼ਾਇਦ ਇਸ ਦੇ ਵਿੱਚ ਆਪਣੀ ਯੂਨੀਅਨ ਦਾ ਉਹ ਸਾਰੇ ਕੈਡਰ ਦਾ ਫਾਇਦਾ ਹੈ। ਠੀਕ ਹੈ, ਰਹੀ ਗੱਲ ਮਾਸਟਰ ਕੈਡਰ ਦੀ, ਮਾਸਟਰ ਕੈਡਰ ਜਿੰਨੇ ਵੀ ਬੀਐਡ ਦੇ ਕੈਂਡੀਡੇਟ ਨੇ, ਉਹਨਾਂ ਨੂੰ ਮੈਂ ਇੱਕ ਚੀਜ਼ ਦੱਸ ਦਿਆਂ, ਅਗਰ ਤੁਸੀਂ ਯੂਨੀਅਨ ਨੂੰ ਸਪੋਰਟ ਕਰੋਗੇ ਤਾਂ ਯੂਨੀਅਨ ਤੁਹਾਡੀ ਹੈ, ਯੂਨੀਅਨ ਤੁਹਾਡੇ ਨਾਲ ਖੜੀ ਹੈ, ਜਿੱਥੇ ਵੀ ਕਹੋਗੇ ਅਸੀਂ ਖੜੇ ਹਾਂ। ਅਗਰ ਆਪਾਂ ਨੂੰ ਕਿਸੇ ਵੀ ਚੀਜ਼ਾਂ ਦੀ ਲੋੜ ਪਈ, ਜੋ ਵੀ ਆਪਾਂ ਨੂੰ ਇਸ ਦੇ ਬਾਬਤ ਆਪਾਂ ਨੂੰ ਕੋਈ ਕਰਨਾ ਪਿਆ ਜਾਂ ਕੋਈ ਐਕਸ਼ਨ ਲੈਣਾ ਪਿਆ, ਤਾਂ ਆਪਾਂ ਬਿਲਕੁਲ ਲਵਾਂਗੇ। ਠੀਕ ਹੈ ਜੀ, ਬਸ ਤੁਸੀਂ ਯੂਨੀਅਨ ਦੇ ਨਾਲ ਕੋਆਪਰੇਟ ਕਰੋ, ਯੂਨੀਅਨ ਨੂੰ ਜੋ ਯੂਨੀਅਨ ਕਹਿੰਦੀ ਹੈ ਉਹਨਾਂ ਗੱਲਾਂ ਨੂੰ ਮੰਨੋ, ਉਹਨਾਂ ਗੱਲਾਂ ਨੂੰ ਸੁਣੋ, ਉਹਨਾਂ ਤੇ ਗੌਰ ਕਰੋ। ਤਾਂ ਯੂਨੀਅਨ ਤੁਹਾਡੇ ਨਾਲ ਵਿਸ਼ਵਾਸ ਦਿਵਾਉਂਦੀ ਹੈ ਕਿ ਜਿਹੜਾ 10 ਨਵੰਬਰ ਤਰੀਕ ਫੇਕ ਵੀ ਹੋ ਰਹੀ ਹੈ ਜਿਹੜੀ ਵਾਇਰਲ, ਤਾਂ ਹੋ ਸਕਦਾ ਕਿ ਆਪਾਂ ਉਹਨਾਂ ਦੇ ਵਿੱਚ ਜਿਹੜਾ ਪੇਪਰ ਕਰਵਾ ਜਾਈਏ। ਪੇਪਰ ਹੋਊਗਾ ਤਾਂ ਅਗਰ ਤੁਸੀਂ ਇਹ ਕੰਮ ਕਰ ਜਾਓਗੇ, ਇਹ ਕੰਮ ਕਰੋਗੇ, ਕਿਉਂਕਿ ਕੁਝ ਪਰਸੈਂਟ ਇਹ ਹੁੰਦਾ ਕਿ ਸੋਸ਼ਲ ਮੀਡੀਆ ਇੱਕ ਬਹੁਤ ਵੱਡੀ ਪਾਵਰ ਹੈ। ਜੇ ਮੈਂ ਗੱਲ ਕਰਾਂ ਸੋਸ਼ਲ ਮੀਡੀਆ ਦਾ, ਤੁਸੀਂ ਜ਼ਮਾਨਾ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ, ਜੋ ਵੀ ਇਲੈਕਟ੍ਰੋਨਿਕ ਮੀਡੀਆ ਜਾਂ ਸੋਸ਼ਲ ਮੀਡੀਆ, ਸਭ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਸੋਸ਼ਲ ਮੀਡੀਆ। ਸੋਸ਼ਲ ਮੀਡੀਆ ਦੇ ਰਾਹੀਂ ਆਪਾਂ ਹਰ ਇੱਕ ਗੱਲ ਜਿਹੜੀ ਹੈ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਸਕਦੇ ਹਾਂ। ਜੇ ਮੈਂ ਗੱਲ ਕਰਾਂ YouTube ਦੇ ਮਾਧਿਅਮ ਰਾਹੀਂ, ਇਹ ਵੀ ਇੱਕ ਸੋਸ਼ਲ ਮੀਡੀਆ ਦਾ ਪਲੇਟਫਾਰਮ ਹੈ ਜਿਸ ਤੇ ਮੈਂ ਤੁਹਾਨੂੰ ਇੱਕ ਚੀਜ਼ ਅਵੇਅਰ ਕਰ ਰਿਹਾ ਔਰ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰ ਰਿਹਾ। ਤਾਂ ਬਹੁਤ ਵੱਡਾ ਜਿਹੜਾ ਮਸਲਾ ਹੈ PSTET, ਉਹ ਯੂਨੀਅਨ ਦੇ ਧਿਆਨ ਦੇ ਵਿੱਚ ਹੈ ਔਰ ਯੂਨੀਅਨ ਨੇ ਕਦੇ ਨਹੀਂ ਇਸ ਚੀਜ਼ਾਂ ਦੇ ਉੱਪਰ ਚਾਹਿਆ। ਅਸੀਂ ਜੇ ਗੱਲ ਹੋਵੇ ਪਿੱਛੇ ਜਿੰਨੇ ਵੀ ਧਰਨੇ ਲੱਗੇ ਉਹਨਾਂ ਦੇ ਉੱਪਰ ਜੋ ਵੀ ਸਾਡੇ ਯੂਨੀਅਨ ਕਮੇਟੀ ਕਰ ਸਕਦੀ ਹੈ, ਜੋ ਵੀ ਅਸੀਂ ਕੀਤਾ ਉਹ ਉਸ ਅਕੋਰਡਿੰਗ ਕੀਤਾ ਜੋ ਆਪਾਂ ਨੂੰ ਪੋਜ਼ਿਟਿਵ ਰਿਜ਼ਲਟ ਦੇ ਸਕਦਾ ਹੈ। ਤਾਂ ਆਪਾਂ ਉਹਨਾਂ ਗੱਲਾਂ ਦੇ ਉੱਪਰ ਪੂਰਾ ਗੌਰ ਕਰ ਰਹੇ ਹਾਂ। ਹਮੇਸ਼ਾ ਨੈਗੇਟਿਵ ਨਾ ਸੋਚਿਆ ਕਰੋ। ਮੇਰੀ ਫਿਰ ਦੁਬਾਰਾ ਤੋਂ ਬੇਨਤੀ ਹੈ, ਜੋ ਵੀ ਤੁਹਾਡੇ ਹਲਕੇ ਦੇ MLA ਨੇ ਉਹਨਾਂ ਨੂੰ ਮਿਲੋ, ਉਹਨਾਂ ਤੋਂ ਕਾਲ ਕਰਾਓ ਕਿ 5 ਤਰੀਕ ਨੂੰ ਸਾਡੀ ਯੂਨੀਅਨ ਦੀ ਮੀਟਿੰਗ ਹੋਣ ਜਾ ਰਹੀ ਹੈ। ਮੀਟਿੰਗ ਦੇ ਦੌਰਾਨ ਸਾਡਾ ਪੋਜ਼ਿਟਿਵ ਰਿਜ਼ਲਟ ਰਹਿਣਾ ਚਾਹੀਦਾ ਹੈ। ਅਸੀਂ ਇਸ ਹਲਕੇ ਤੋਂ ਇੰਨੇ ਕੈਂਡੀਡੇਟ ਬਿਲੋਂਗ ਕਰਦੇ ਹਾਂ, ਅਗਰ ਸਾਡਾ ਇਸ ਚੀਜ਼ ਦੇ ਉੱਪਰ ਨਹੀਂ ਕੋਈ ਹੁੰਦਾ ਤਾਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦਾ ਪੂਰਾ ਵਿਰੋਧ ਕਰਾਂਗੇ ਔਰ ਜੋ ਸਾਡੇ ਤੋਂ ਹੋਇਆ ਅਸੀਂ ਕਰਾਂਗੇ, ਭੰਡੀ ਪ੍ਰਚਾਰ ਕਰਾਂਗੇ। ਅਸੀਂ ਇਸ ਚੀਜ਼ ਲਈ ਫੋਨ ਕਰ ਰਹੇ ਹਾਂ। ਸਾਡਾ ਜੋ ਵੀ ਮੇਰੇ ਨੰਬਰ ਜਦੋਂ ਪੱਟੀ ਦੇ ਉੱਪਰ ਮੈਂ ਬੋਲਿਆ ਵੀ ਚੱਲ ਰਿਹਾ, ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਤੁਸੀਂ ਕਿਸੇ ਵੀ ਹਲਕੇ ਦੇ ਹੋ ਤਾਂ ਮੇਰੇ ਨਾਲ ਕੰਟੈਕਟ ਕਰਕੇ ਮੈਂ ਤੁਹਾਨੂੰ ਜਿਹੜਾ ਮੰਗ ਪੱਤਰ ਹੈ ਮੈਂ ਤੁਹਾਨੂੰ ਸੈਂਡ ਕਰੂੰਗਾ। ਤੁਸੀਂ ਉਹ ਮੰਗ ਪੱਤਰ ਪ੍ਰਿੰਟ ਕਰਾ ਕੇ ਤੁਸੀਂ ਦੇਣਾ ਹੈ ਫਾਈਲ ਦੇ ਵਿੱਚ ਲਗਾ ਕੇ, ਔਰ ਇੱਕ ਫੋਟੋ ਕਲਿੱਕ ਕਰਨੀ ਹੈ ਜੋ ਸਾਨੂੰ ਸੈਂਡ ਕਰਨੀ ਹੈ। ਉਹ ਅਸੀਂ ਸੰਬੰਧਿਤ ਜੋ ਵੀ ਉਹਦਾ PDF ਬਣਾ ਕੇ ਸਾਰਾ ਯੂਨੀਅਨ ਰਿਕਾਰਡ ਰੱਖੂਗੀ ਕਿਹੜੇ ਕਿਹੜੇ ਸੰਬੰਧਿਤ ਜਿਹੜੇ ਹਲਕਿਆਂ ਦੇ ਵਿੱਚ ਮਿਲਿਆ ਗਿਆ। ਇੱਥੋਂ ਕਲੀਅਰ ਹੋ ਜਾਊਗਾ ਕਿ ਜਿਹੜੇ ਸਾਥੀ ਇਹ ਇੰਨਾ ਕੰਮ ਨਹੀਂ ਕਰ ਸਕਦੇ, ਹਲਕੇ ਦੇ ਵਿਧਾਇਕ ਨੂੰ ਨਹੀਂ ਮਿਲ ਸਕਦੇ, ਉਹ ਸੰਗਰੂਰ ਕਦੇ ਨਹੀਂ ਪਹੁੰਚ ਸਕਦੇ, ਉਹ ਸਿਰਫ ਗੱਲਾਂ ਵਾਲੇ ਨੇ। ਤਾਂ ਇੱਥੋਂ ਚੀਜ਼ ਕਲੈਰਿਟੀ ਜ਼ਰੂਰ ਮਿਲੂਗੀ। ਤਾਂ ਹੁਣ ਦੇਖਣਾ ਇਹ ਹੈ ਕਿ ਇਸ ਚੀਜ਼ ਦੇ ਉੱਪਰ ਕਿੰਨੇ ਸਾਥੀ ਗੌਰ ਕਰਦੇ ਔਰ ਕਿੰਨੇ ਸਾਥੀ ਜਿਹੜਾ ਹਜੇ ਵੀ ਗਰੁੱਪਾਂ ਦੇ ਵਿੱਚ ਸਿਰਫ ਗੱਲਾਂ ਮਾਰਨਗੇ ਜਾਂ ਯੂਨੀਅਨ ਨੂੰ ਨੈਗੇਟਿਵ ਕਰਨਗੇ। ਤਾਂ ਇਸ ਚੀਜ਼ ਦੇ ਉੱਪਰ ਕਲੈਰਿਟੀ ਜਿਹੜੀ ਹੈ ਮਿਲੂਗੀ। ਇੱਕ ਵਾਰ ਫਿਰ ਤੋਂ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਸਾਥੀ ਤੱਕ ਇਹ ਜਾਣਕਾਰੀ ਜਿਹੜੀ ਹੈ ਉਹਨਾਂ ਤੱਕ ਪਹੁੰਚ ਸਕੇ। ਜੋ ਵੀ ਫੈਕਟ ਹੈ ਉਹ ਅਸੀਂ ਤੁਹਾਨੂੰ ਇਸ ਚੈਨਲ ਤੇ ਵਾਰਨ ਕਰਦੇ ਰਹਿੰਦੇ ਹਾਂ। ਤਾਂ ਇੱਕ ਵਾਰ ਫਿਰ ਤੋਂ ਬੇਨਤੀ ਹੈ, ਜੋ ਮੀਟਿੰਗ ਮਿਲੀ ਇਹ ਯੂਨੀਅਨ ਦਾ ਪੋਜ਼ਿਟਿਵ ਪੁਆਇੰਟ ਹੈ, ਵੀਕ ਪੁਆਇੰਟ ਨਹੀਂ ਹੈ। ਠੀਕ ਹੈ ਜੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ ਵੀ ਅੱਜ ਇੱਕ ਪ੍ਰੋਟੈਸਟ ਲੱਗਿਆ, ਉਹਨਾਂ ਨੂੰ ਵੀ ਮੀਟਿੰਗ ਉਸ ਡੇਟ ਦੀ ਮਿਲੀ ਹੈ ਜੋ ਤੁਹਾਨੂੰ ਮਿਲੀ ਹੈ। ਠੀਕ ਹੈ, ਤਾਂ ਉਹੀ ਗੱਲ ਹੈ, ਹੋ ਸਕਦਾ ਹੈ ਇਸ ਦਾ ਨਤੀਜਾ ਜਿਹੜਾ ਪੋਜ਼ਿਟਿਵ ਰਵੇ, ਹਮੇਸ਼ਾ ਨੈਗੇਟਿਵ ਨਹੀਂ ਹੁੰਦਾ। ਤਾਂ ਕਈ ਵਾਰ ਕੁਝ ਗੱਲਾਂ ਬੈਠ ਕੇ ਜਿਹੜੇ ਯੂਨੀਅਨ ਦੇ ਨਾਲ ਡੀਲ ਕੀਤੀਆਂ ਜਾਂਦੀਆਂ ਨੇ ਜਾਂ ਸੰਬੰਧਿਤ ਅਧਿਕਾਰੀਆਂ ਦੇ ਨਾਲ ਡੀਲ ਕੀਤੀਆਂ ਜਾਂਦੀਆਂ ਨੇ। ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਪ੍ਰੈਸ ਕਰਿਓ। ਔਰ ਇੱਕ ਗੱਲ, ਯੂਨੀਅਨ ਦਾ ਸੋਸ਼ਲ ਮੀਡੀਆ ਪਲੇਟਫਾਰਮ ਜਿਹੜਾ ਬਣਿਆ ਹੋਇਆ, ਗਰੁੱਪ ਬਣੇ ਹੋਏ ਆ, ਉਹਨਾਂ ਦੇ ਲਿੰਕ ਮੈਂ ਨੀਚੇ ਮੈਂਸ਼ਨ ਡਿਸਕ੍ਰਿਪਸ਼ਨ ਬਾਕਸ ਵਿੱਚ ਕੀਤੇ ਹੋਏ ਆ। ਤਾਂ ਮੈਂ WhatsApp group ਦਾ ਲਿੰਕ ਜਿਹੜਾ ਮੈਂ ਪਿਨ ਕਰ ਰਿਹਾ, ਤੁਸੀਂ ਉਸ ਦੇ ਨਾਲ ਜੁੜੋ ਜੇ ਤੁਸੀਂ ਯੂਨੀਅਨ ਦੇ ਨਾਲ ਨਹੀਂ ਜੁੜੇ ਹੋਏ, ਤਾਂ ਕਿ ਤੁਹਾਡੇ ਤੱਕ ਹਰ ਇੱਕ ਸਾਂਝੀ ਜਿਹੜੀ ਜਾਣਕਾਰੀ ਆ ਉਹ ਪਹੁੰਚਦੀ ਰਹੇ। ਇੰਨੇ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਆ ਜਿਹੜੀ PSTET ਦੇ ਪੇਪਰ ਰਿਲੇਟਡ ਜਾਂ ਟੀਚਿੰਗ ਵਿੰਗ ਦੇ ਪੇਪਰ ਦੇ ਰਿਲੇਟਡ ਸਮੇਂ-ਸਮੇਂ ਤੇ ਪਹੁੰਚਦੀ ਰਹੇ। ਧੰਨਵਾਦ ਜੀ।